ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ। ਹੋਰ ਕਿਵੇਂ ਹੋ? ਘਰ ਪਰਿਵਾਰ ਸਾਰੇ ਨੇ ਕਿਵੇਂ ਨੇ ਬਈ, ਠੀਕ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਬਈ ਇੱਧਰ ਆਪਾਂ ਚਾਹ ਚੂ ਪੀ ਕੇ ਉੱਧਰਲੇ ਘਰੋਂ, ਤੇ ਅੱਜ ਮੈਂ ਥੋੜਾ ਸਟਾਰਟ ਪਹਿਲੀ ਕਰ ਲਿਆ ਵਲੌਗ। ਲਾਈਟਾਂ ਲੂਟਾਂ ਕਰੀਏ ਬੰਦ। ਜੇਬ 'ਚ ਹੀ ਚਾਬੀ ਨਹੀਂ। ਕੱਲ ਯਾਰ ਬਹੁਤ ਪੈ ਗਿਆ ਘਰੋਂ ਤਾਂ, ਮੀਂਹ ਨੇ ਤਾਂ ਚੰਗਿਆੜੀ ਮਰਵਾਤੀ। ਖੁੱਲ ਜਾ ਭਾਈ। ਅੱਜ ਆਪਾਂ Kabootar ਲਾਉਣੇ ਨੇ ਬਾਈ ਦੋ, ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਕਿਹੜੇ। ਅੱਜ ਕਈ ਕੰਮ ਕਰਨੇ ਨੇ ਯਾਰ। ਅੱਜ ਤਾਂ ਪੱਖਾ ਛੱਡਦੀ ਹੈ ਯਾਰ, ਬਾਹਰਲਾ ਵੱਲ ਬੰਦ ਕਰਕੇ ਹਵਾ ਜੀ ਨਿਕਲ ਆਊਗੀ, ਗਰਮਾਇਸ਼ ਜੀ ਭਰੀ ਹੋਈ ਨਿਕਲ ਜੂਗੀ। ਐਵੇਂ ਬਾਈ ਸਪੋਰਟ ਰੱਖੋ, ਪਿਆਰ ਬਹੁਤ ਮਿਲ ਰਿਹਾ ਆਪਾਂ ਨੂੰ ਭਾਈਆਂ ਦਾ ਆਪਣਿਆਂ ਦਾ, ਤੇ ਪਿਆਰ ਦੀ ਆਪਾਂ ਨੂੰ ਲੋੜ ਆ ਆਪਣੇ ਭਾਈਆਂ ਦੇ ਦੀ। ਤੇ ਬਸ ਅੱਜ ਤਾਂ ਬਈ ਦੋ Kabootar ਹੀ ਉਡਾਉਣੇ ਆ ਯਾਰ ਆਪਾਂ। ਇੱਕ ਤਾਂ ਉਡਾਉਣੀ ਆ ਚਿੱਤਲੀ ਆ ਬੈਠੀ ਆ, ਇੱਕ ਆ ਰੋਜ਼ਾ ਉਡਾਉਣਾ ਬਸ, ਹੋਰ ਨਹੀਂ ਕੋਈ Kabootar ਉਡਾਉਣਾ ਅੱਜ, ਹੋਰ ਨਾ ਕੋਈ ਗਿੱਜੇ। ਹੁਣ ਬਾਕੀ ਬੱਚੇ ਤਾਂ ਝਾੜੇ ਪਏ ਨੇ ਬਈ ਆਪਣੇ ਸਾਰੇ ਹਨਾ। ਤੇ ਆਹ ਜੋੜੀ ਆਪਣੇ ਗਿੱਜੀ ਨਹੀਂ ਹੋਈ, ਤਾਂ ਕਰਕੇ ਨਹੀਂ ਆਪਾਂ ਉਡਾਉਂਦੇ। ਅੱਜ ਨਾ ਖੁੱਡਾ ਖਾਡਾ ਵੀ ਸਾਫ਼ ਕਰਨਾ ਬਈ, ਬਹੁਤ ਗੰਦ ਪਾ ਰੱਖਿਆ ਨੇ ਖੁੱਡੇ ਖਾਡੇ 'ਚ ਲਾਲਾ ਜਿਵੇਂ ਨਾ। ਕਾਲਕੀ ਕਿੱਥੇ ਹੋਵੇ? ਕਾਲਕੀ ਥੱਲੇ ਬੈਠੀ। ਹਾਂ, ਕਾਲਕੀ ਥੱਲੇ ਬੈਠਾ Kabootar, ਕਾਲਕੀ ਤਾਂ ਚੜ ਗਿਆ। ਫੋਨ ਰੱਖ ਦਈਏ ਆਪਾਂ ਬਈ ਇੱਥੇ। ਸਟੈਂਡ ਸਟੂੰਡ ਵੀ ਨਹੀਂ ਹੈਗਾ ਬਈ ਹਲੇ ਤਾਂ, ਥੋੜਾ ਜਿਹਾ ਕੰਪਰੋਮਾਈਜ਼ ਕਰੋ ਤੇ ਲਿਆਵਾਂਗੇ ਯਾਰ ਸਾਰਾ ਕੁਝ। ਹੁਣ ਹੀ ਨਹੀਂ ਖੜ ਰਿਹਾ ਯਾਰ। ਚੱਕੋ, ਹੁਣ ਖੜ ਗਿਆ ਬਈ।
ਜਮਾਂ ਡਿੱਟੋ ਉਹਦੇ ਵਰਗੀ ਆ। ਚੱਕੋ ਜੀ। ਲਓ ਭਾਈ, ਦੋਨੇ ਕਬੂਤਰੀ ਤੇ ਛੱਡ। ਆ ਫਿਰਦੀ ਆ ਕਬੂਤਰੀ, ਆ ਹੁੰਦੀ ਆ। ਰੋਜਾ ਜਿਹਾ ਕਿੱਧਰ ਭੱਗ ਗਿਆ? ਆ ਫਿਰਦਾ ਬਾਈ ਆਪਣਾ ਰੋਜਾ। ਦੋਨੇ ਆ ਫਿਰਦੇ ਨੇ, ਪਰ ਬਾਕੀ ਤਾਂ ਝਾੜੇ ਪੈ ਗਏ ਯਾਰ। ਤਿੰਨ ਬੱਚੇ ਝਾੜੇ ਪੈ ਗਏ ਤੇ ਚੌਥੀ ਆਪਣੀ ਕਾਲਖੀ ਝਾੜੇ ਪੈ ਗਈ। ਤੇ ਛੇ ਚੋਂ ਆਹ ਕਬੂਤਰ ਮੈਂ ਛੱਡਦਾ ਨਹੀਂ, ਬਸ ਸੱਤ ਕੁ ਉਡਾਉਣੇ ਹੁੰਦੇ ਆਪਾਂ, ਆਹੀ ਦੀ ਆਪਾਂ ਲਵੇ ਉਡਾਉਣ ਵਾਲੇ ਤਾਂ ਇਹ ਛੇ ਸੱਤ ਕੁ ਉਡਾਉਣ ਵਾਲੇ ਨੇ, ਇਹੀ ਮੈਂ ਬਸ ਹੁਣ ਕਰਦਾ ਨਾ, ਤਾਂ ਕਰਕੇ ਆ ਦੋ ਉਡਾ ਤੇ ਆਪਾਂ। ਆਹ ਡੱਬੇ ਜਿਹੇ ਨੂੰ ਦੇਖਾਂਗੇ 10 ਕੁ ਦਿਨਾਂ ਤੱਕ, ਇਹ ਵੀ ਕੰਨੀਆਂ ਵਧੀਆ ਹੋ ਜਾਣਗੀਆਂ ਨਾ। ਇਹਨੂੰ ਦੇਖਾਂਗੇ ਵੀ ਕਿਵੇਂ ਉੱਡਦਾ, ਕਿਵੇਂ ਨਹੀਂ ਉੱਡਦਾ। ਤੇ ਬਸ ਠੀਕ ਆ ਬਾਈ, ਇਹਨਾਂ ਨੂੰ ਉੱਡਣ ਦੋ। ਹੁਣ ਮੈਂ ਜਾਣਾ ਘਰੇ, ਤੇ ਘਰੇ ਜਾ ਕੇ ਘਰੇ ਕੰਮ ਕਰਕੇ ਸਾਰੇ ਘਰ ਦੇ ਹਨਾ, ਫੇਰ ਆਉਂਗਾ, ਫੇਰ ਇਹਨਾਂ ਨੂੰ ਦੇਖਦੇ ਆ ਕੀ ਸਿਸਟਮ ਆ। ਬਾਹਲੀ ਲੰਬੀ ਵੀ ਵੀਡੀਓ ਤੰਗ ਕਰਦੀ ਆ, ਹਜੇ ਸਾਰਾ ਦਿਨ ਪਿਆ, ਸਟਾਰਟਿੰਗ ਹੀ ਹੋਈ ਆ ਇਹ ਤਾਂ। ਤੇ ਚਲੋ ਇਹਨਾਂ ਨੂੰ ਉੱਡਣ ਦੋ ਹਜੇ ਘੰਟਾ 2 ਘੰਟੇ ਹਨਾ, ਫਿਰ ਆਪਾਂ ਆ ਕੇ ਛਤਰੀ ਉੱਤੇ ਲਾ ਕੇ ਬੱਚੇ ਬੁੱਚੇ ਬਿਠਾਵਾਂਗੇ ਛਤਰੀ ਤੇ। ਕਰਦਾ ਮੈਂ ਆ ਕੇ ਵੀਡੀਓ ਕੰਟੀਨਿਊ। ਆ ਗਏ ਜੀ ਆਪਾਂ ਇੱਧਰਲੇ ਘਰੇ, 10 ਵੱਜ ਗਏ ਬਈ। ਤੇ ਆਪਣੇ ਦੋਨੇ ਫਿਰਦੇ ਨੇ ਕਬੂਤਰ ਜੇ, ਹੁਣ ਤਾਂ ਨੀਵੇਂ ਫਿਰਦੇ ਨੇ। ਆਹ ਫਿਰਦਾ ਆਪਣਾ ਕਾਲਾ ਡੱਬਾ ਆ ਜਾਂਦਾ, ਤੇ ਕਬੂਤਰੀ ਫਿਰਦੀ ਆ, ਫਿਰਦੇ ਕਬੂਤਰੀ ਵੀ, ਤੇ ਦੋਨੇ ਫਿਰਦੇ ਨੇ ਬਈ। ਆਹ ਇੱਕ ਯਾਰ ਗੁਆਂਢੀਆਂ ਦੇ ਕਬੂਤਰ ਜੇ ਉੱਡਣ ਕਰਕੇ ਨਾ ਕੰਮ ਖਰਾਬ ਹੋ ਜਾਂਦਾ ਯਾਰ। ਉਹ ਨੀਵੇਂ ਨੀਵੇਂ ਜੋ ਨਾ ਚੜ੍ਹਨ ਦਿੰਦੇ ਨੇ, ਹੈਪੀ ਵਾਲੀ ਗੱਲ, ਨਾ ਚੜ੍ਹਦੇ ਨਾ ਚੜ੍ਹਨ ਦਿੰਦੇ ਨੇ। ਤੇ ਬਈ ਇਹ ਖੁੱਡਾ ਚੈੱਕ ਕਰੋ, ਆਪਾਂ ਖੁੱਡਾ ਕਰਤਾ ਸਾਫ਼ ਜਮਾਂ ਇੱਕ ਨੰਬਰ। ਕਰੋ ਸ਼ੌਂਕ, ਸਾਰਾ ਖੁੱਡਾ ਸਾਫ਼ ਕਰਤਾ, ਬੱਚੇ ਆਪਣੇ ਬੈਠੇ ਨੇ ਫਿੱਟ ਜਮਾਂ। ਬਸ ਹੁਣ ਇਹਨਾਂ ਨੂੰ ਦਾਣੇ ਦੂਣੇ ਤਾਂ ਚੱਲ ਆ ਕੇ ਹੀ ਪਾਵਾਂਗੇ ਹੁਣ ਯਾਰ ਇਹਨਾਂ ਨੂੰ।
ਪਾ ਤੇ ਜਿਹੜੇ ਪਾਉਣੇ ਸੀ ਦਾਣੇ, ਬਸ ਪਾ ਕੇ ਪਾਵਾਂਗੇ ਦਾਣੇ। ਪਾਣੀ ਪੂਣੀ ਰੱਖਾਂਗੇ ਆ ਕੇ। ਆ ਕੇ ਕਰਦਾ ਵੀ ਮੈਂ ਵੀਡੀਓ ਕੰਟੀਨਿਊ, ਜਦੋਂ ਬਹਿੰਦੇ ਨੇ ਉਹ ਦਿਖਾਉਣਾ ਤੁਹਾਨੂੰ। ਲਓ ਬਈ, ਦਾਣੇ ਪਾਈਏ ਯਾਰ ਕਬੂਤਰਾਂ ਨੂੰ। ਚਲੋ ਉਹ ਤਾਂ ਜਦੋਂ ਬੈਠਣਗੇ ਬੈਠਣਗੇ ਹਨਾ, ਆਪਾਂ ਇਹਨਾਂ ਨੂੰ ਤਾਂ ਦਾਣੇ ਪਾ ਦਈਏ ਆਪਣਿਆਂ ਨੂੰ। ਇਹ ਕਾਹਨੂੰ ਭੁੱਖੇ ਮਾਰੇ ਨੇ ਵਿਚਾਰੇ, ਇਹਨਾਂ ਨੂੰ ਤਾਂ ਦਾਣੇ ਖਵਾਈਏ। ਬੱਚਿਆਂ ਵਾਲੇ ਨੇ Kabootar, ਉਹ ਜੋੜੀ ਦੇ ਮੇਨ ਹੁੰਦਾ ਜਿਹੜੀ ਬੱਚਿਆਂ ਵਾਲੀ ਬਈ ਆਪਣੀ। ਦੂਜਿਆਂ ਦਾ ਚੱਲ ਚੱਲ ਜਾਂਦਾ ਹਨਾ, ਇਹਦਾ ਕੋਈ ਮੈਟਰ ਨਹੀਂ ਦੂਜਿਆਂ ਦਾ ਤਾਂ ਬੈਠਣਗੇ ਆਪੇ, ਚੱਕਰ ਨਹੀਂ ਕੋਈ। ਚੱਕਰ ਜਿਹੜੀ ਜੋੜੀ ਦਾ ਖਾ ਲੂ ਦਾਣੇ ਆਪਣੇ। ਪਾਣੀ ਪੂਣੀ ਭਰੀਏ ਹੁਣ, ਪੀ ਲੈਣਗੇ ਆਪੇ ਪਾਣੀ ਪੂਣੀ। ਸ਼ਾਮ ਨੂੰ ਦੁਬਾਰੇ ਭਰ ਦਾਂਗੇ ਬਾਈ। ਚੱਕੋ ਜੀ, ਦਾਣੇ ਪਾ ਤੇ ਪਾਣੀ ਭਰਤਾ, ਓਕੇ ਦੀ ਰਿਪੋਰਟ ਕਰਤੀ। ਹੁਣ ਉਹਨੂੰ ਦਾਣੇ ਲੈਣ ਦੇ ਖਾ ਬਾਈ। ਆ ਕੇ ਮੈਂ ਕਰਦਾ ਵੀਡੀਓ ਕੰਟੀਨਿਊ, ਤੇ ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਹਾਂਜੀ ਬਾਬੇ, 12 ਵੱਜ ਗਏ ਬਾਈ, ਤੇ ਆਪਣਾ ਰੋਜ਼ਾ ਜਿਹਾ ਤਾਂ ਆ ਕੇ ਬਹਿ ਗਿਆ। ਹੋ ਗਏ ਇਹਨੂੰ 15 ਮਿੰਟ ਆ ਕੇ ਬੈਠੇ ਨੂੰ, ਮੰਨ ਕੇ 11:50 ਵਜੇ ਉਹ ਤੇ ਬਹਿ ਗਿਆ। ਚਿਤਲੀ ਆਪਣੀ ਹਲੇ ਫਿਰਦੀ ਆ ਅੱਜ, ਆਹ ਫਿਰਦੀ ਆ ਚਿਤਲੀ ਆਪਣੀ, ਆ ਰੋਜ਼ਾ ਇੱਕ। ਇਹ ਬਸ ਬਹਿੰਦੀ ਓ ਫਿਰਦੀ ਆ ਹੁਣ। ਹੁਣ ਬਹਿ ਜੂਗੇ, ਬੈਠ ਜਾਣ ਦੇ, ਕੋਈ ਚੱਕਰ ਵੀ ਨਹੀਂ ਬਈ। ਹੁਣ ਤਾਂ ਆਪਾਂ ਨੂੰ ਫਿਰ ਬਿਠਾਉਣੇ ਨੇ ਆਪਾਂ ਤਾਂ। ਤੇ ਐਂ ਤਾਂ ਮੈਂ ਕਰਕੇ ਰੋਜ਼ ਉਡਾਉਂਦਾ ਨਹੀਂ ਹੁੰਦਾ, ਮੈਨੂੰ ਐਂ ਹੁੰਦਾ ਯਾਰ ਉਹਨਾਂ ਨੂੰ ਰੋਜ਼ ਉਡਾ ਕੇ ਹੀ ਜਾਇਆ ਕਰਾਂਗੇ, ਥੋੜ੍ਹਾ ਲੇਟ ਉਡਾ ਜਾਇਆ ਕਰਾਂਗੇ, ਫਿਰਦੇ ਰਿਹਾ ਕਰਨਗੇ, ਆਪੇ ਬਹਿ ਜਾਇਆ ਕਰਨਗੇ ਆ ਕੇ ਹਨਾ। ਤੇ ਚਲੋ ਬਈ ਬੈਠਣ ਦੇ ਨੂੰ, ਫਿਰ ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਸੀ ਬਈ, ਤੇ ਆ ਗਏ ਆਪਾਂ ਇੱਧਰਲੇ ਘਰੇ। ਤੇ ਘਰੇ ਆ ਕੇ ਬਈ ਹੁਣ ਬੈਠ ਆਪਣੀ ਚਿਤਲੀ, ਮੈਂ ਵੀਡੀਓ ਸ਼ੂਟ ਨਹੀਂ ਕਰੀ, 1:30 ਵਜੇ ਬੈਠੀ ਆ ਬਈ ਉਹ।
1:30 ਵਜੇ ਬੈਠੀ ਆ ਲਗਭਗ, 12 ਕੁ ਵਜੇ ਤੇ ਪਹਿਲਾਂ ਤਾਂ ਦੇਖੋ ਤੁਹਾਨੂੰ ਦਿਖਾ ਚੀਨਾ ਬੈਠ ਗਿਆ ਸੀ ਆਪਣਾ ਚਿਤਲਾ, ਤੇ ਉਹ ਬੈਠੀ ਆ ਬਾਈ 12 ਕੁ ਵਜੇ। ਤੇ ਬਸ 12 ਕੁ ਵਜੇ ਨਾ, 12 ਕੁ ਵਜੇ ਦਾ ਚੋ ਬੈਠਾ ਚਿਤਲਾ, ਤੇ ਇਹ ਬੈਠਾ 1:30 ਵਜੇ ਬਾਈ ਆਪਣੀ। ਤੇ ਦਾਣੇ ਇਹਨਾਂ ਨੂੰ ਰੱਖ ਦਈਏ, ਕਿਉਂ ਹੁਣ ਭੁੱਖੇ ਨੇ Kabootar, ਦਾਣੇ ਖਾਣ ਆਉਣਗੇ ਸਾਰੇ। ਤੇ ਬਸ ਹੁਣ ਪਾਣੀ ਭਰ ਦਈਏ ਬਈ, ਟੂਟੀ ਵੀ ਨਹੀਂ ਆਈ ਅੱਜ, ਮੈਂ ਲੇਟ ਆਇਆ ਥੋੜ੍ਹਾ ਜਿਹਾ ਇੱਧਰ, ਤੇ ਤਾਂ ਕਰਕੇ ਪਹਿਲਾਂ ਮੈਂ ਉਰੀ ਦੀ ਗਿਆ ਵੀ ਉਰੋਂ ਮੈਂ 2 ਵਜੇ ਆ, 2, 2:30, 2:30 ਵਜੇ ਵਾਂਗੂ ਗਿਆ। ਪਾਣੀ ਭਰ ਦਈਏ ਇਹਨਾਂ ਨੂੰ ਚੰਗਾ ਆਪਣੇ ਜਾਨਵਰਾਂ ਨੂੰ। ਇਹ ਕੱਟ ਹੈ ਯਾਰ। ਦਾਣੇ ਨੂੰ ਛਕਣ ਦੋ ਬਈ। ਤੜਕੇ ਵੀ ਸ਼ਿਫਟਾਂ ਜੀਆਂ ਵਾਂਗੂ ਪਾਏ ਨੇ ਦਾਣੇ, ਚੰਗੀ ਤਰ੍ਹਾਂ ਪਏ ਨਹੀਂ। ਪਾਣੀ ਆਪਾਂ ਆਪਣਾ ਧਰ ਦਈਏ ਇੱਧਰ। ਡਿਊ ਡਰ ਕੇ ਆਗੇ ਜੀਤ ਹੈ, ਡਿਊ ਵੀ ਪੀਤਾ ਗਿਆ ਅੱਜ, ਡਰ ਕੇ ਆਗੇ ਪਰ ਜੀਤ ਤਾਂ ਹੋਈ ਨਹੀਂ। ਤੇ ਬਸ ਓਕੇ ਆ ਬਈ, ਆਪਣਾ ਦਾਣਾ ਪਾਣੀ ਇਹਨਾਂ ਦਾ ਕਰਤਾ, ਹੁਣ ਦਾਣੇ ਇਹਨਾਂ ਨੂੰ ਖਾ ਲੈਣ ਦੋ ਹੁਣ। ਤੇ ਬਸ ਐਂ ਆਪਣਾ ਸਪੋਰਟ ਕਰੋ ਯਾਰ ਬਈ। ਕਮੈਂਟ ਮੈਨੂੰ ਆਉਂਦੇ ਨੇ ਵੀ ਯਾਰ ਬਈ ਤੂੰ ਕਿਹੜਾ ਪਿੰਡ ਆ ਹਨਾ, ਲੋਕੇਸ਼ਨ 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 ਲੋਕੇਸ਼ਨ। ਬਈ ਊਂ ਤਾਂ ਮੈਂ ਸੁਨਾਮ ਦੀ ਲਾਉਣਾ ਹੁੰਦਾ, ਦੇਖੋ ਆਪਾਂ ਨੂੰ ਬਲਾਕ ਬਣਦਾ ਸੁਨਾਮ, ਤੇ ਜ਼ਿਲ੍ਹਾ ਬਈ ਆਪਣਾ ਸੰਗਰੂਰ ਆ, ਤੇ ਸੰਗਰੂਰ ਦਾ ਬਈ ਜਮਾਂ ਆਪਣਾ ਲਾਸਟ ਪਿੰਡ ਹੈ ਇੱਧਰ ਮਾਨਸਾ ਕਣੀ, ਆਪਣਾ ਪਿੰਡ ਲਾਸਟ ਹੈ ਸੰਗਰੂਰ ਦਾ। ਤੇ ਬਾਕੀ ਤੁਸੀਂ ਆਪ ਹੀ ਹਨਾ ਹਿਸਾਬ ਲਾ ਲਓ ਵੀ ਆਪਣਾ ਪਿੰਡ ਕਿਹੜਾ ਹੋ ਸਕਦਾ। ਸੰਗਰੂਰ ਦਾ ਇੱਧਰ ਮਾਨਸਾ ਸਾਈਡ ਨੂੰ ਲਾਸਟ ਪਿੰਡ ਆਪਣਾ। ਠੀਕ ਆ ਬਈ, ਦਾਣੇ ਹੁਣ ਇਹਨਾਂ ਨੂੰ ਪਾਤੇ, ਦਾਣੇ ਦੂਣੇ ਆਪੇ ਖਾ ਲੈਣਗੇ। ਤੇ ਬਸ ਹੁਣ ਆਪਾਂ ਕਰਦੇ ਆ ਆਪਣਾ ਵੀਡੀਓ the and. Video ਵਧੀਆ ਲੱਗਦੀ ਹੈ ਲਾਈਕ ਕਰੋ ਹਨਾ, ਕਮੈਂਟ ਕਰੋ, ਵੱਧ ਤੋਂ ਵੱਧ ਆਪਣੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਕਰੋ, ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬਰ ਕਰਾਓ ਹਨਾ, ਵਧਾਓ ਆਪਣੇ। ਤੇ ਐਂ ਆਪਾਂ ਰੋਜ਼ ਨਵੀਆਂ ਨਵੀਆਂ ਵੀਡੀਓ ਕਬੂਤਰਾਂ ਦੇ ਪਾਉਂਦਾ, ਗਾਹਾਂ ਵਾਲੇ ਟਾਈਮ 'ਚ ਯਾਰ ਵਧਾਵਾਂਗੇ, ਕਿਉਂ ਬੱਚੇ ਬੁੱਚੇ ਨਿਕਲਣਗੇ, ਬੱਚੇ ਬੁੱਚੇ ਅੱਡੇ ਲਾਉਣੇ ਨੇ ਨਾ, ਗਜਾਉਣੇ ਨੇ, ਤਾਂ ਕਰਕੇ। ਤੇ ਠੀਕ ਆ ਬਾਈ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਓਕੇ, ਮਿਲਦੇ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ ਬਾਈ।